ਮੀਂਹ ਵੀ ਵਾਹਵਾ ਪਈ ਜਾਂਦਾ ਤੇ ਹੁਣ ਚੱਲਦੇ ਆਂਗੇ ਖੇਤ, ਦੇਖਦੇ ਆਂ ਖੇਤ ਚੱਲ ਕੇ ਕੀ। ਅੱਜ ਤਾਂ ਸਬਜ਼ੀ ਦਾ ਵੀ ਤੋੜਨ ਨਹੀਂ ਗਏ ਹਾਲੇ, ਦੇਖਦੇ ਆਂ ਜਿਹਦਾ ਤੋੜਨ ਵਾਲਾ ਕੰਮ ਹੋਇਆ। ਮੈਂ ਤੇ ਡੈਡੀ ਜਾਂਦੇ, ਅੱਜ ਤਾਂ ਮੰਮੀ ਨੂੰ ਵੀ ਲੈ ਕੇ ਨਹੀਂ ਜਾਂਦੇ ਨਾਲ। ਰਾਤ ਦਾ ਮੌਸਮ ਵੀ ਖਰਾਬ ਪੂਰਾ ਸੀ ਤੇ ਮੀਂਹ ਵੀ ਪੂਰਾ ਆ ਗਿਆ। ਚੱਲਦੇ ਆਂ ਹੁਣ ਖੇਤ, ਦੇਖਦੇ ਆਂ ਖੇਤ ਚੱਲ ਕੇ ਕੀ ਬਣਦਾ ਬਣਿਆ ਖੇਤ। ਤਾਂ ਆਏ ਆਂ ਖੇਤ, ਮੀਂਹ ਵਾਹਵਾ, ਸੋਚਦੇ ਸੀ ਵੀ ਭਿੰਡੀਆਂ ਤੋੜ ਲਾਂਗੇ, ਪਰ ਭਰੀ ਖੜੀ ਅੱਜ ਤਾਂ ਸਬਜ਼ੀ ਸਾਰੀ। ਮੀਂਹ ਵਾਹਵਾ ਪੈ ਗਿਆ ਆਪਣੇ ਤੇ ਕੁਛ ਕੁ ਸਬਜ਼ੀ ਐਂ ਸੀਗਾ ਵੀ ਰਮਾਈ ਹੋਈ ਸੀ, ਦੋ ਇੱਕ ਦਿਨ ਪਹਿਲਾਂ ਹੀ ਪਾਣੀ ਫੇਰਿਆ ਹੋਇਆ ਸੀ ਤੇ ਦੁਬਾਰੇ ਤਾਂ ਹੀ ਕਰਕੇ ਹੋਆ। ਵੈਸੇ ਊਂ ਆਪਣੀ ਸਬਜ਼ੀ ਦੀ ਆ ਜਿਹੜੀ ਹੁਣ ਨਵੀਂ ਲਾਈ ਆ, ਪਰਮਾਤਮਾ ਦਾ ਸ਼ੁਕਰ ਆ, ਗਰੋਥ ਇਹਦੀ ਵੀ ਬਹੁਤ ਵਧੀਆ ਹੋ ਰਹੀ ਹੈਗੀ, ਵਧੀਆ ਚੱਲੀ ਖੜੀ ਹੈ ਸਬਜ਼ੀ। ਤੇ ਬਸ ਇੱਕ ਅੱਧੇ ਦਿਨ 'ਚ ਇਹਦੇ ਦੁਬਾਰੇ ਮਿੱਟੀ ਲਾਉਣੀ ਆਪਾਂ ਨਾਲ, ਜਦੋਂ ਦੋ ਤਿੰਨ, ਤਿੰਨ ਚਾਰ ਦਿਨਾਂ ਨੂੰ ਦੁਬਾਰੇ ਵੱਤ ਆ ਗਈ ਸਬਜ਼ੀ। ਕਿਉਂਕਿ ਜਦੋਂ ਮੀਂਹ ਦਾ ਕੁੱਟਿਆ ਹੋਇਆ ਵਾਹਣ ਥੋੜ੍ਹਾ ਜਲਦੀ ਵੱਤ ਆ ਜਾਂਦਾ ਤੇ ਤਿੰਨ ਚਾਰ ਦਿਨਾਂ ਨੂੰ ਦੁਬਾਰੇ ਬਸ ਇਹਨੂੰ ਕਰਕੇ ਮਿੱਟੀ ਲਾਉਣੇ ਹੈਗੇ ਆਪਾਂ। ਮਿੱਟੀ ਮੁੱਟੀ ਲਾ ਕੇ ਬਸ ਫਿਰ ਇਹਨੂੰ ਚਲਾ ਦਾਂਗੇ। ਜਿਹੜੇ ਆ ਵਿਚਾਲੇ ਆਪਣੇ ਕੋਲ ਕੱਦੂ ਹੈਗੇ ਨੇ, ਫਿਰ ਇਹਨਾਂ ਨੂੰ ਵਾਹ ਦਾਂਗੇ ਇਹਨਾਂ ਨੂੰ। ਇੱਥੇ ਦੇਖਦੇ ਹਾਂ ਦੁਬਾਰੇ, ਇੱਕ ਗੋਭੀ ਤਾਂ ਆਪਾਂ ਪਰਾਂ ਬਾਹਰ ਰੱਖ ਰੱਖਿਆ, ਇਹਦੇ ਵਿੱਚ ਫਿਰ ਦੁਬਾਰੇ ਗੋਭੀ ਲਾ ਦਾਂਗੇ। ਤੇ ਆਹ ਆਪਣੇ ਖੇਤ ਦੀ ਗ੍ਰੀਨਰੀ, ਜੀ ਲੱਗਦਾ ਪੂਰਾ ਖੇਤ ਆ ਕੇ ਫੁੱਲ, ਜਿੰਨਾ ਆਪਾਂ ਕਹਿ ਦਈਏ ਪੂਰਾ ਫੁੱਲ ਜੀ ਲੱਗਦਾ ਆ ਕੇ, ਪੂਰਾ ਸਵਾਦ ਆ ਜਾਂਦਾ ਹੈਗਾ ਖੇਤ ਸਵੇਰੇ। ਆਪਣਾ ਬਾਪੂ ਜੀ। ਹਾਂ, ਬਸ ਸਵੇਰੇ ਸਵੇਰੇ ਖੇਤ ਆਉਣਾ ਜ਼ਰੂਰੀ ਹੈ ਨਾ, ਪਤਾ ਲੱਗ ਗਿਆ ਨਾ ਸਾਰਾ ਕੁਝ ਆਪਾਂ ਨੂੰ ਹੁਣ ਵੀ ਕਿਵੇਂ ਆ। ਹਾਂ, ਝੋਨੇ 'ਚ ਪਾਣੀ ਦਾ ਵੀ ਪਤਾ ਲੱਗ ਗਿਆ ਵੀ ਕਿੰਨਾ ਕੁ ਹੈ ਤੇ ਬਾਕੀ ਸਬਜ਼ੀ 'ਚ ਪਾਣੀ ਦਾ ਪਤਾ ਲੱਗ ਗਿਆ। ਬਾਈ ਚਾਂਸ ਵੱਧ ਪੈ ਜਾ, ਉਹ ਦੇਖ ਆਪਣਾ ਉੱਧਰ ਚਾਚਾ ਵੀ ਆ ਰਿਹਾ, ਚਾਚਾ ਵੀ ਆ ਰਿਹਾ ਉੱਧਰ ਆਪਣਾ, ਉਹ ਵੀ ਦੇਖੀ ਜਾਂਦਾ ਮੱਕੀ ਦੇ ਆਲੇ ਦੁਆਲੇ ਗੇੜੇ ਮਾਰਦਾ ਫਿਰਦਾ ਤੇ ਦੇਖਦਾ ਫਿਰਦਾ। ਆ ਸਾਡੇ ਘਰਾਂ ਦਾ ਅਸੂਲ ਆ, ਸਾਰੇ ਸਵੇਰੇ ਕੇਰਾਂ ਕੇਰਾਂ ਸਾਰਿਆਂ ਨੇ ਸਵੇਰੇ ਖੇਤ ਆਉਣਾ ਹੀ ਆਉਣਾ ਗਾ। ਪਤਾ ਲੱਗਦਾ ਰਹਿੰਦਾ।
ਹੱਡ ਦੇਖ ਕੇ ਆ ਨੂੰ ਕਹਿਣਾ ਮੈਂ।
ਡੈਡੀ ਹੁਣ ਬਾਈ ਯਾਰੀ ਜੱਟ ਦੀ ਮੂਵੀ ਦੇਖ ਰਿਹਾ ਤੇ ਕੱਲ੍ਹ ਇਹਨੇ ਦੇਖੀ ਸੀ ਉਹ, ਕਿਹੜੀ ਮੂਵੀ ਸੀ ਉਹ ਕੱਲ੍ਹ ਉਹ? ਜੱਟ ਤੇ ਜ਼ਮੀਨ। ਆ ਯਾਰੀ ਜੱਟ ਦੀ ਦੇਖ ਰਿਹਾ, ਇਹਨੂੰ ਪੰਜਾਬੀ ਮੂਵੀਆਂ ਪੁਰਾਣੀਆਂ ਦਾ ਸ਼ੌਂਕ ਬੜਾ ਡੈਡੀ ਨੂੰ। ਤੇ ਹੁਣ ਇਹ ਦੇਖ ਰਿਹਾ ਅੱਜ ਯਾਰੀ ਜੱਟ ਦੀ। ਤੇ ਡੈਡੀ ਪੁਰਾਣੀਆਂ ਮੂਵੀਆਂ ਦਾ ਪੂਰਾ ਸ਼ੌਕੀਨ ਆ। ਪਾਪਾ, ਇਹ ਕਿੱਥੇ ਦੇਖਿਆ ਸੀ ਮੂਵੀ ਤੂੰ ਇਹ?
ਇਹ ਤਾਂ ਮੈਂ ਸਿਨੇਮੇ 'ਚ ਵੀ ਦੇਖ ਕੇ ਆਇਆ ਸੀ, ਉਹ VCR ਬਾਹਰ ਲਿਆਉਂਦੇ ਪਿੰਡ ਤੋਂ, ਉੱਥੇ ਦੇਖ ਲਈ ਥੋੜ੍ਹਾ ਜਿਹਾ।
ਉੱਥੇ ਦੇਖ ਲੈਂਦੇ। ਤੇ ਇੱਕ ਵਾਰ ਡੈਡੀ ਸਾਰੇ ਕਹਿੰਦੇ ਵੀ ਤੂੰ ਹੱਸਦਾ ਕਾਹਤੋਂ ਘੱਟ, ਡੈਡੀ ਤੂੰ ਹੱਸਿਆ ਕਰ।
ਅੱਛਾ, ਤਾਂ ਮਤਲਬ ਜਾਂਦਾ ਨਹੀਂ। ਘੱਟ ਹੀ ਹੱਸਦਾ ਪਹਿਲਾਂ ਤੋਂ।
ਡੈਡੀ ਦਾ ਬਈ ਉਹ ਨਹੀਂ ਹੈ ਕੋਈ ਚੱਕਰ, ਡੈਡੀ ਦਾ ਸੁਭਾਅ ਥੋੜ੍ਹਾ ਜਿਹਾ
ਮੈਂ ਪਹਿਲਾਂ ਵੀ ਘੱਟ ਹੀ ਹੱਸਦਾ ਮੈਂ।
ਘੱਟ ਹੀ ਹੱਸਦਾ ਹੈਗਾ, ਕਿਉਂਕਿ ਬਚਪਨ ਤੋਂ ਜਿਵੇਂ ਬੰਦਾ ਹੁੰਦਾ ਉਦਾਂ ਹੀ ਰਹਿੰਦਾ ਗਾ। ਤੇ ਆਪਾਂ ਵੀ ਹੁਣ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਅੱਜ ਦੇ ਬਲੌਗ ਦੀ ਕਰਦੇ ਆਂ ਫਿਰ ਇੱਥੇ ਹੀ ਸਮਾਪਤੀ, ਕਿਉਂਕਿ ਡੈਡੀ ਮੂਵੀ ਦੇਖੀ ਜਾਂਦਾ, ਮੂਵੀ ਮਾਵੀ ਦੇਖ ਕੇ ਬਸ ਫਿਰ ਆਪਦਾ ਪਾਵਾਂਗੇ ਟਾਈਮ ਨਾਲ। ਤੇ ਮੂਵੀ ਡੈਡੀ ਹੁਣ ਕੱਲ੍ਹ ਵਾਲੀ ਪਹਿਲਾਂ ਪੂਰੀ ਕਰੀ ਆ ਡੈਡੀ ਨੇ, ਹੁਣ ਆਹ ਦੂਜੀ ਮੂਵੀ ਲਵਾਈ ਆ। ਹੁਣ ਕੁਛ ਕੁ ਇਹਦਾ ਹਿੱਸਾ ਦੇਖੂਗਾ, ਫਿਰ ਜਦੋਂ ਟਾਈਮ ਹੋ ਗਿਆ 9 ਕੁ ਵੱਜ ਕੇ ਫਿਰ ਸੌਂਊਗਾ। ਤੇ ਹੁਣ ਆਪਾਂ ਵੀ ਉਹ ਕਰਦੇ ਅੱਜ ਦੇ ਬਲੌਗ ਦਾ ਇੱਥੇ ਹੀ ਸਮਾਪਤੀ। ਤੇ ਜਿਹੜੇ ਜਿਹੜੇ ਆਪਣੀ ਵੀਡੀਓ ਨੂੰ ਪਿਆਰ ਕਰਦੇ ਆ, ਮੰਮੀ ਡੈਡੀ ਨੂੰ ਮੇਰੇ ਨੂੰ ਪਿਆਰ ਕਰਦੇ ਆ, ਮੈਨੂੰ ਪਿਆਰ ਕਰਦੇ ਆ, ਤੇ ਆਪਣੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ ਲਾਜ਼ਮੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਤੇ ਭਰਾ ਬਣ ਕੇ ਸਾਰਿਆਂ ਨੂੰ ਤੇ ਕਮੈਂਟ ਲਾਜ਼ਮੀ ਕਰਿਆ ਕਰੋ, ਪਤਾ ਲੱਗਦਾ ਰਹਿੰਦਾ ਵੀ ਕਿੰਨਾ ਕੁ ਉਹ ਆ। ਤੇ ਲਾਈਕ ਕਰ ਦਿਆ ਕਰੋ ਜਾਂਦੇ ਜਾਂਦੇ ਇੱਕ, ਤੁਹਾਡੇ ਲਾਈਕ ਨਾਲ ਬਹੁਤ ਮੋਟੀਵੇਸ਼ਨ ਮਿਲਦਾ। ਧੰਨਵਾਦ ਸਾਰੇ ਵੀਰਾਂ ਦਾ। ਉਹ ਵੀ ਸ਼ੁਕਰ ਹੈ ਐਤਕੀ। ਤੇ ਰੇਟ ਵੀ ਵਧੀਆ ਮਿਲ ਰਿਹਾ ਤੇ ਸਬਜ਼ੀ ਦਾ ਝਾੜ ਵੀ ਠੀਕ ਹੈ। ਤੇ ਕਿਉਂ ਪਾਪਾ?
ਵਧੀਆ, ਵਧੀਆ ਭਾਈ।
ਕਿਵੇਂ ਆ ਹੁਣ ਕੰਮ?
ਵਧੀਆ।
ਆ ਗਿਆ ਹੁਣ ਲੋਟ ਕੰਮ?
ਹਾਂ, ਹੁਣ ਲੋਟ ਆਊ ਕੰਮ ਫੁੱਲ।
ਹੁਣ ਫੁੱਲ ਲੋਟ ਆਊ। ਤੇ ਕੱਦੂਆਂ ਦਾ ਬਈ ਸ਼ਾਈਨਿੰਗ ਵੀ ਤੁਸੀਂ ਚੈੱਕ ਕਰੋ, ਐ ਨੇ ਜਮਾ ਘਿਓ ਵਰਗੇ। ਤੇ ਹਾਂ, ਭਿੰਡੀਆਂ, ਕਰੇਲਾ ਹੋ ਗਿਆ, ਤੋਰੀਆਂ ਹੋ ਗਈਆਂ ਆਪਣੇ ਕੋਲੇ। ਹਲੇ ਅੱਜ ਪੇਠਾ ਤੋੜਿਆ ਨਹੀਂ, ਕਿਉਂਕਿ ਭਿੰਡੀਆਂ ਸਾਡੇ ਕੋਲ ਬਾਹਲੀਆਂ ਹੋ ਗਈਆਂ ਸੀ, ਅੱਜ ਨਹੀਂ ਆਏ। ਤੇ ਬਸ ਹੁਣ ਸਬਜ਼ੀ ਦੀ ਕਰਕੇ ਸਾਂਭ ਸੰਭਾਲ ਮਾੜਾ ਮੋਟਾ, ਇਹਨਾਂ ਦੀ ਗਿੱਲਾ ਗੁੱਲਾ ਕੱਪੜਾ ਪਾ ਕੇ ਤੇ ਫਿਰ ਲੈ ਕੇ ਚੱਲਦੇ ਆਂਗੇ ਇਹਨਾਂ ਨੂੰ ਮਾਨਸਾ। ਤੇ ਡੈਡੀ ਫਾਟਕਾਂ ਤੇ ਵੇਚਣ ਜਾਊ ਹੁਣ ਆਪਣੇ ਨਾਲ। ਵਧੀਆ, ਆਪਣਾ ਵਧੀਆ ਪਰਮਾਤਮਾ ਨੇ ਬਾਂਹ ਫੜੀ ਹੈ, ਸੁਣਿਆ ਆਪਣਾ ਪਰਮਾਤਮਾ ਨੇ, ਵਧੀਆ ਲੈ ਰਿਹਾ। ਹੁਣ ਰੇਟ ਪਾਪਾ ਕੀ ਰੇਟ ਚੱਲ ਰਿਹਾ ਇਸ ਟਾਈਮ?
ਰੇਟ ਤਾਂ ਫੁੱਲ ਹੈ, 70-80 ਤੋਰੀਆਂ ਵਿਕਦੀਆਂ ਨੇ।
ਹਾਂ।
100 ਰੁਪਏ ਕੱਦੂ ਵਿਕਦਾ ਹੈ।
ਅੱਛਾ।
60 ਰੁਪਏ ਭਿੰਡੀਆਂ ਵਿਕਦੀਆਂ ਨੇ, 80 ਰੁਪਏ ਕਰੇਲਾ ਵਿਕਦਾ ਹੈ।
ਕੱਦੂ ਨੇ ਬੜੀ ਛਾਲ ਮਾਰੀ ਪਾਪਾ ਇੱਕਦਮ ਯਾਰ।
ਕੱਦੂ ਦਾ ਹਜੇ ਹੋਰ ਵੀ ਮਾਰੂਗਾ ਛਾਲ।
ਹੋਰ ਵੀ ਮਾਰੂ ਛਾਲ। 100 ਤੋਂ ਤਾਂ ਰੇਟ ਡਿੱਗਦਾ ਨਹੀਂ ਹੋਣਾ, 80-100 ਤੋਂ ਤਾਂ। ਇੱਕ ਮਹੀਨਾ ਲਗਭਗ ਮੈਨੂੰ ਲੱਗਦਾ ਵੀ ਰੇਟ ਰਹੂਗਾ ਇਹ। ਇੱਕ ਮਹੀਨਾ, ਕਿਉਂਕਿ ਹੁਣ ਸਾਰਿਆਂ ਨੇ ਮੈਨੂੰ ਲੱਗਦਾ ਤਾਂ ਹੋਇਆ ਭਾਬੀ, ਕਿਉਂਕਿ ਆਹ ਹਾੜ੍ਹ ਵਾਲੇ ਵਾਹ ਤੇ ਆ ਨਾ।
ਵਾਹ ਤੇ।
ਹਾਂ, ਝੋਨੇ ਲਾ ਤੇ।
ਲੋਕਾਂ ਨੇ ਗੌਰ ਛੱਡਤੀ।
ਲੋਕਾਂ ਨੇ ਗੌਰ ਛੱਡਤੀ ਕੁਛ ਹਨਾ, ਤਾਂ ਕਰਕੇ ਲੈਣੋਂ ਹਟ ਗਏ। ਚੱਲ ਵਧੀਆ, ਆਪਣੇ ਪਰਮਾਤਮਾ ਸ਼ੁਕਰ ਆ ਵੀ ਸਾਰਾ ਕੁਛ ਵਧੀਆ ਝਾੜ ਦੇਈ ਜਾਂਦਾ ਹਨਾ, ਰੇਟ ਵੀ ਵਧੀਆ। ਅਸਲ ਪਾਪਾ ਮੈਨੂੰ ਲੱਗ ਰੇਟ ਚੱਕਣ ਨੂੰ ਹੁਣ ਸਵਾਦ ਆਇਆ ਨਾ।
ਹਾਂ, ਪਰ ਇਹ ਭਾਵੇਂ ਸਬਜ਼ੀ ਦੇ ਦੁੱਧ ਘੱਟ ਤੇ ਆ ਜੀ।
ਹਾਂ, ਪਰ ਪੈਸੇ ਦੁੱਗਣੀ ਵੱਟੇ ਜਾਣੇ ਆ ਨਾ, ਦੁੱਗਣੇ ਤਿੱਗਣੇ ਰੁਪਏ ਦਾ ਫਰਕ ਪੈ ਜਾਊਗਾ। ਇਹ ਚੀਜ਼ ਹੋਣੀ ਚਾਹੀਦੀ ਆ। ਹੁਣ ਰੇਟ ਪੂਰਾ ਫੁੱਲ ਆ ਗਿਆ ਤੇ ਕਰ ਲਓ ਗੌਰ ਗੂਰ ਸਾਰੇ ਜਾਣੇ ਤੇ ਵਧੀਆ ਹੈਗਾ, ਚਾਰ ਪੈਸੇ ਜੇ ਪੱਟਣੇ ਆ ਹੁਣ ਕਰ ਲਓ ਗੌਰ, ਠੀਕ ਆ। ਹੌਲੀ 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 ਆਪਾਂ ਹੌਲੀ ਹੌਲੀ ਪੌੜੀਆਂ ਚੜ੍ਹਨ ਵਾਲੇ ਬੰਦੇ ਆ, ਜਿਹੜੇ ਆਪਾਂ ਗਰੀਬੀ ਘਰਾਂ ਦੇ ਵਿੱਚ ਉੱਠੇ ਹੋਏ ਆ, ਹੌਲੀ ਹੌਲੀ ਅਸੀਂ ਵੀ ਪੌੜੀਆਂ ਚੜ੍ਹੀ ਜਾਂਦੇ ਆ, ਸਾਰਾ ਕੁਛ ਹੌਲੀ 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 ਬਣਾਈ ਜਾਂਦੇ ਆ ਵੀ ਜਿੰਨਾ ਕੁ ਸਾਡੇ ਮਿਹਨਤ ਕਰ ਕਰਕੇ ਇਹ ਆਪਣੀ ਆਹ ਇੱਕ ਨੰਬਰ ਦੀ ਕਮਾਈ ਹੈ। ਨਾ ਤਾਂ ਪਾਪਾ ਕਿਤੇ ਜਾਵੇ ਹਨਾ, ਨਾ ਕਿਤੇ ਹੋ ਸਕਦਾ, ਕਿਉਂਕਿ ਰੇਟ ਦੇਖੋ ਕੁਦਰਤ ਤੇ ਡਿਪੈਂਡ ਆ ਮਿਲਣਾ ਆਪਾਂ ਨੂੰ। ਚਲੋ ਵਧੀਆ ਵੀ ਆਪਾਂ ਮਿਹਨਤ ਕੀਤੀ ਹੈ ਤੇ ਆਪਣੀ ਮਿਹਨਤ ਦਾ ਮੁੱਲ ਮਿਲ ਰਿਹਾ ਆਪਾਂ ਨੂੰ। ਇਹ ਮਿਹਨਤ ਦਾ ਮੁੱਲ ਮਿਲਣਾ ਵੀ ਆਪਾਂ ਜ਼ਰੂਰੀ ਆ, ਹੈਂ। ਤੇ ਵਧੀਆ ਹੋ ਗਿਆ, ਰੇਟ ਫੁੱਲ ਮਿਲ ਰਿਹਾ ਤੇ ਹੁਣ ਆਇਆ ਸਵਾਦ। ਤੇ ਆਪਾਂ ਇਸ ਤੋਂ ਬਾਅਦ ਹੁਣ ਡੈਡੀ ਜਾਊਗਾ ਫਾਟਕਾਂ ਤੇ, ਤੇ ਆਪਾਂ ਖੇਤ ਅੱਜ ਕਰਦੇ ਆਂ ਦਵਾਈ ਦਵੂਈ ਬੱਲਾਂ ਦੀ ਕਰਦੇ ਆਂ ਸਾਂਭ ਸੰਭਾਲ, ਕਿਉਂਕਿ ਮੀਂਹ ਦੇ ਮੌਸਮ ਨੇ ਥੋੜ੍ਹਾ ਜਿਹਾ ਖਰਾਬ ਕਰ ਰੱਖਿਆ ਕੰਮ। ਵੈਸੇ ਝਾੜ ਠੀਕ ਹੈ, ਹਰੇਕ ਸਾਰੇ ਚੀਜ਼ਾਂ ਭਿੰਡੀਆਂ ਕੱਦੂ ਕੁੱਦੂ ਪੂਰੇ ਵਧੀਆ ਲੈ ਰਹੇ ਆ, ਝਾੜ ਪੂਰਾ ਵਧੀਆ ਲੈ ਰਹੇ ਆ। ਕਰਤੀ। ਤੇ ਕਿਉਂਕਿ ਹੁਣ ਫੰਗਸ ਦੀ ਸਮੱਸਿਆ ਆ ਰਹੀ ਸੀ ਬੱਲਾਂ ਨੂੰ, ਫੰਗਸ ਵਾਲੀ, ਤੇ ਤੇਲੇ ਦੀ ਦਵਾਈ ਹੁਣ ਮਾਰਤੀ ਆਪਾਂ ਖੇਤ।
ਜ਼ਰੂਰੀ ਵੀ ਸੀਗਾ ਟਾਈਮ ਤੇ। ਤੇ ਮਾਰ ਕੇ ਦਵਾਈ ਹੁਣ ਚੱਲੇ ਆਂ ਡੈਡੀ ਨੂੰ ਲੈਣ ਆਪਾਂ। ਬੱਲਾਂ ਦੀ ਸਾਂਭ ਸੰਭਾਲ ਕਰ ਲਓ, ਇਸ ਟਾਈਮ ਤੇ ਬਹੁਤ ਜ਼ਰੂਰੀ ਹੈ ਬੱਲਾਂ ਦੀ ਸਾਂਭ ਸੰਭਾਈ ਕਰਨਾ, ਕਿਉਂਕਿ ਰੇਟ ਵਧੀਆ ਆ ਰਿਹਾ, ਸਭ ਕੁਝ ਠੀਕ ਹੋ ਗਿਆ। ਹੁਣ ਸਾਂਭ ਸੰਭਾਈ ਪੂਰੀ ਜ਼ਰੂਰੀ ਹੈ। ਤੇ ਆਪਾਂ ਵੀ ਹੁਣ ਦਵਾਈ ਦੂਈ ਛਿੜਕਤੀ ਤੇ ਹੁਣ ਚੱਲੇ ਆਂ ਡੈਡੀ ਕੋਲੇ ਮਾਨਸਾ, ਤੇ ਡੈਡੀ ਨੂੰ ਲੈ ਕੇ ਆਉਣੇ ਮਾਨਸਾ ਚੱਲ ਕੇ ਘਰੇ। ਤੇ ਅੱਜ ਸਬਜ਼ੀ ਵੀ ਥੋੜ੍ਹੀ ਜ਼ਿਆਦਾ ਸੀਗੀ, ਝਾੜ ਥੋੜ੍ਹਾ ਜ਼ਿਆਦਾ ਹੋਇਆ ਪਿਆ ਹੁਣ ਸਬਜ਼ੀ ਦਾ। ਸਬਜ਼ੀ ਦੀ ਗੌਰ ਵਾਹਵਾ ਰੱਖੀ ਅਸੀਂ, ਇਸੇ ਕਰਕੇ ਝਾੜ ਵੀ ਥੋੜ੍ਹਾ ਜ਼ਿਆਦਾ ਹੋ ਗਿਆ। ਪਰ ਦਵਾਈ ਨੇ ਵੀ ਥੋੜ੍ਹਾ ਜਿਹਾ ਫੰਗੀਸਾਈਡ ਜਿਹਾ ਨੱਕ ਵਿੱਚ ਵਗ ਗਿਆ, ਹੁਣ ਜੀ ਸਮੈਲ ਆਈ ਜਾਂਦੀ ਅੰਦਰ ਸਰੀਰ 'ਚ। ਹੁਣ ਕਰਕੇ ਬਸ ਚੱਲਦੇ ਆਂਗੇ ਮਾਨਸਾ ਤੇ ਡੈਡੀ ਨੂੰ ਲੈ ਕੇ ਆਉਣਾ ਮਾਨਸਾ। ਬਾਪੂ ਕੋਲੇ ਭਿੰਡੀਆਂ ਵੀ ਅੱਜ ਪੂਰੇ ਟੌਪ ਰੇਟ ਵਿਕੀਆਂ ਆਪਾਂ।
ਹਾਂ, ਭਿੰਡੀਆਂ 60 ਰੁਪਏ।
60 ਰੁਪਏ। ਕਰੇਲਾ?
60 ਰੁਪਏ।
60 ਰੁਪਏ, ਕੱਦੂ 80 ਰੁਪਏ।
ਕੱਦੂ 80।
ਤੋਰੀ? ਤੋਰੀ?
ਤੋਰੀ 60, 70, 60। ਟੌਪ ਆ ਰੇਟ ਤਾਂ ਹੁਣ।
ਹਾਂ, ਹੁਣ ਟੌਪ ਆ। ਰੇਟ ਵਧੀਆ ਬਾਈ, ਕਰ ਲਓ ਗੌਰ ਸਾਰੇ ਜਣੇ, ਵਧੀਆ ਰਹੋਗੇ। ਰੇਟ
ਜੇ ਪਾਈਏ ਤਾਂ ਪਾਈਏ ਦੇ ਹਿਸਾਬ ਨਾਲ 80 ਵਿਕਦੀ ਆ ਤੋਰੀ।
ਹਾਂ।
ਜੇ ਕਿਲੋ ਪਾਉਣਾ ਕੋਈ 70 ਦੀ।
ਠੀਕ ਹੈ। ਬਹੁਤ ਵਧੀਆ ਰੇਟ ਆ ਗਿਆ, ਆਪਣਾ ਸਮਾਨ ਸਾਰਾ ਹੋ ਗਿਆ। ਭਿੰਡੀ ਵੀ ਜਿਵੇਂ ਅੱਜ ਆਪਣੇ ਕੋਲੇ ਬਹੁਤ ਜ਼ਿਆਦਾ ਸੀਗੀ, ਪਰ ਵਧੀਆ ਰੇਟ ਵਿਕੀ ਫਿਰ ਵੀ।
ਉਹ ਤਾਂ ਮੰਗਤ ਕੇ ਨਾ।
ਠੀਕ ਆ, ਓਕੇ। ਤੇ ਆਹੋ ਆਪਣਾ ਰੇਟ ਹੁਣ ਪੂਰਾ ਵਧੀਆ ਹੋਇਆ ਪਿਆ, ਤੇ ਕਰ ਲਓ ਸਾਰੇ ਜਣੇ ਗੌਰ। ਤੇ ਬਾਪੂ ਨੇ ਲਗਭਗ ਸਮਾਨ ਸਾਰਾ ਵੇਚ ਹੀ ਦਿੱਤਾ। ਚੱਲਦੇ ਆਂ ਬਸ ਆਪਾਂ ਘਰੇ, ਕਰੇਲੇ ਰਹਿ ਗਿਆ, ਬਾਬਾ ਜੀ ਵੇਚ ਦੇਣਗੇ। ਬਸ ਹੁਣ ਡੈਡੀ ਨੂੰ ਲੈ ਕੇ ਆਪਾਂ ਵੀ ਚੱਲਦੇ ਆਂ ਫਿਰ ਘਰੇ।